ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ ਤੇ ਦੋਸਤੋ, ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਹੀ ਹੋਵੇਗਾ, ਜੇਕਰ ਵੀਡੀਓ ਨਹੀਂ ਦੇਖੀ ਤਾਂ ਭਾਸ਼ਾ ਅਤੇ ਉਪਭਾਸ਼ਾ ਵਾਲੀ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖ ਲਓ ਦੋਸਤੋ, ਕਿਉਂਕਿ ਇਹ Ett ਵਾਲਿਆਂ ਲਈ, Stet ਵਾਲਿਆਂ ਲਈ, Pstet ਵਾਲਿਆਂ ਲਈ ਅਤੇ ਅਦਰ ਕੰਪੀਟੀਟਿਵ ਐਗਜ਼ਾਮ ਵਾਲਿਆਂ ਲਈ, ਮਤਲਬ ਕੀ ਹੈ, ਪੇਪਰ ਏ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਵੀਡੀਓ ਹੈ। ਤਾਂ ਦੋਸਤੋ, ਪਾਰਟ 1 ਜੋ ਸੀ ਕੱਲ੍ਹ ਕਰਵਾ ਦਿੱਤਾ ਸੀ ਅਤੇ ਪਾਰਟ ਸੈਕਿੰਡ ਹੈ ਜੋ ਅੱਜ ਕਰਾਵਾਂਗਾ ਦੋਸਤੋ। ਜੇਕਰ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ। ਅਤੇ ਦੋਸਤੋ, ਤੁਹਾਨੂੰ ਮੈਂ ਕੱਲ੍ਹ ਵਾਲੀ ਗੱਲ ਫੇਰ ਰਿਪੀਟ ਕਰ ਦਿੰਦਾ ਹਾਂ, ਜਿਸ ਨੇ ਵੀਡੀਓ ਨੂੰ ਸਕਿੱਪ ਕਰਨਾ ਹੋਵੇ ਉਹ ਹੁਣੇ ਹੀ ਆਪਣੀ ਵੀਡੀਓ ਨੂੰ ਸਕਿੱਪ ਕਰਕੇ ਆਪਦਾ ਟਾਈਮ ਵੇਸਟ ਨਾ ਕਰਕੇ ਕੋਈ ਇਸ ਤੋਂ ਵੀ ਵਧੀਆ ਵੀਡੀਓ ਦੇਖ ਸਕਦਾ ਹੈ। ਤੇ ਜੋ ਦੇਖਣਾ ਚਾਹੁੰਦਾ ਹੈ, ਜਿਸ ਲਈ ਕੀ ਹੈ ਹੈਲਪਫੁਲ ਰਹੇਗੀ, ਜੋ ਗੌਰਮੈਂਟ ਜੋਬ ਦੇ ਲਈ ਸੀਰੀਅਸ ਹੈ, ਉਹ ਵੀਡੀਓ ਨੂੰ ਕਿਰਪਾ ਕਰਕੇ ਐਂਡ ਤੱਕ ਜ਼ਰੂਰ ਦੇਖੇ ਦੋਸਤੋ, ਕਿਉਂਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਅਤੇ ਜੇਕਰ ਪਾਰਟ 1 ਨਹੀਂ ਦੇਖਿਆ ਭਾਸ਼ਾ ਤੇ ਉਪਭਾਸ਼ਾ ਦਾ, ਤਾਂ ਉਸ ਨੂੰ ਵੀ ਜ਼ਰੂਰ ਦੇਖਣਾ। ਤਾਂ ਦੋਸਤੋ, ਆਪਾਂ ਗੱਲ ਕੱਲ੍ਹ ਕਰ ਲਈ ਸੀ ਭਾਸ਼ਾ ਦੀ। ਦੋਸਤੋ, ਕਿੰਨੇ ਅੰਗ ਹਨ, ਕਿੰਨੇ ਰੂਪ ਹਨ, ਸਾਰਿਆਂ ਬਾਰੇ ਆਪਾਂ ਕੱਲ੍ਹ ਗੱਲ ਕਰ ਚੁੱਕੇ ਹਾਂ ਦੋਸਤੋ, ਕਿਉਂਕਿ ਪਟਵਾਰੀ ਦੇ ਵਿੱਚ ਇੱਥੋਂ ਸਿੱਧੇ ਸਿੱਧੇ ਕੁਐਸਚਨ ਪੁੱਛੇ ਗਏ ਸਨ। ਤਾਂ ਅੱਜ ਆਪਾਂ ਗੱਲ ਕਰਾਂਗੇ ਉਸ ਤੋਂ ਅੱਗੇ ਉਪਭਾਸ਼ਾ ਦੀ, ਕਿਉਂਕਿ ਪੇਪਰ ਏ ਦੇ ਵਿੱਚ ਉਪਭਾਸ਼ਾ ਦੇ ਵਿੱਚੋਂ ਵੀ ਕੁਐਸਚਨ ਬਣ ਚੁੱਕੇ ਹਨ ਜੀ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਕਿ ਉਪਭਾਸ਼ਾ ਨੂੰ, ਜੋ ਉਪਭਾਸ਼ਾ ਹੈ, ਇਸ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈ? ਡਾਇਲੈਕਟ ਕਿਹਾ ਜਾਂਦਾ ਹੈ ਦੋਸਤੋ। ਸਿੱਧਾ ਸਿੱਧਾ ਪੇਪਰ ਵਿੱਚ ਇਹ ਕੁਐਸਚਨ ਪੁੱਛਿਆ ਜਾਵੇਗਾ ਜੀ। ਅੱਗੇ ਕਹਿੰਦਾ ਹੈ, ਉਪਭਾਸ਼ਾ ਤੋਂ ਭਾਵ ਹੈ ਇੱਕ ਖੇਤਰ ਵਿੱਚ ਆਮ ਲੋਕਾਂ ਦੀ ਬੋਲਚਾਲ ਦੀ ਪੱਧਰ ਵਾਲੀ ਬੋਲੀ। ਦੋਸਤੋ, ਇੱਕ ਖੇਤਰ ਵਿੱਚ ਬੋਲੀ ਜਾਣ ਵਾਲੀ ਬੋਲੀ ਨੂੰ ਕੀ ਕਿਹਾ ਜਾਂਦਾ ਹੈ? ਉਪਭਾਸ਼ਾ ਕਿਹਾ ਜਾਂਦਾ ਹੈ। ਇਹ ਕਿੰਨੇ ਕੋਹਾਂ 'ਤੇ ਬਦਲ ਜਾਂਦੀ ਹੈ? 12 ਕੋਹਾਂ 'ਤੇ ਬਦਲ ਜਾਂਦੀ ਹੈ। ਸਥਾਨਕ ਬਦਲੀ ਕਾਰਨ, ਕਿਸ ਕਾਰਨ ਦੋਸਤੋ? ਸਥਾਨਕ ਬਦਲੀ ਕਾਰਨ। ਸਥਾਨਕ ਬਦਲੀ ਕਾਰਨ ਇੱਕੋ ਭਾਸ਼ਾ ਵਿੱਚ ਬਹੁਤ ਬਦਲਵੇਂ ਰੂਪ ਦੇਖਣ ਨੂੰ ਮਿਲਦੇ ਹਨ। ਜਿਸ ਤਰ੍ਹਾਂ ਕਿ ਪੰਜਾਬ ਵਿੱਚ ਵੱਖੋ ਵੱਖਰੇ ਖਿੱਤਿਆਂ ਵਿੱਚ, ਵੱਖੋ ਵੱਖਰੇ ਏਰੀਏ ਵਿੱਚ ਵੱਖ-ਵੱਖ ਭਾਸ਼ਾ ਬੋਲੀ ਜਾਂਦੀ ਹੈ।
ਕਿਹੜੀ ਕਿਹੜੀ ਹੈ ਦੋਸਤੋ? ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਬੋਲੀ ਉਪਭਾਸ਼ਾ ਹੈ ਜੋ ਬੋਲੀ ਜਾਂਦੀ ਹੈ। ਇਹ ਕੁਐਸਚਨ ਸਿੱਧਾ ਬਣੇਗਾ ਅਤੇ ਪਹਿਲਾਂ ਪੇਪਰ 'ਚ ਬਣ ਵੀ ਚੁੱਕਿਆ ਹੈ ਦੋਸਤੋ, ਇੰਪੋਰਟੈਂਟ ਕੁਐਸਚਨ ਹੈ। ਤਾਂ ਦੇਖੋ, ਸਭ ਤੋਂ ਪਹਿਲਾਂ ਹੈ ਮਾਝੀ। ਦੋਸਤੋ, ਮਾਝੀ ਹੈ, ਧਿਆਨ ਨਾਲ ਪੜ੍ਹਦੇ ਹਾਂ ਆਪਾਂ ਇਸ ਦੇ ਵਿੱਚ ਜੋ ਕੁਐਸਚਨ ਬਣ ਸਕਦੇ ਨੇ, ਕਿਉਂਕਿ to be point ਹੀ ਇੱਥੇ ਤੁਹਾਨੂੰ ਕੁਐਸਚਨ ਵਾਲੀਆਂ ਲਾਈਨਾਂ ਦਿੱਤੀਆਂ ਗਈਆਂ ਹਨ। ਕਹਿੰਦਾ ਹੈ, ਇਹ ਮਾਝੇ ਦੇ ਇਲਾਕੇ ਵਿੱਚ ਬੋਲੀ ਜਾਂਦੀ ਹੈ। ਸਰ ਜੀ ਠੀਕ ਹੈ। ਮਾਝੇ ਵਿੱਚ ਕਿੰਨੇ ਇਲਾਕੇ, ਕਿੰਨੇ ਜ਼ਿਲ੍ਹੇ ਹਨ ਪੰਜਾਬ ਦੇ? 4 ਹਨ ਦੋਸਤੋ। ਕਿਹੜੇ ਕਿਹੜੇ ਹਨ? ਕਮੈਂਟ ਬਾਕਸ ਵਿੱਚ ਦੱਸ ਦਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਕਿਉਂਕਿ ਪੰਜਾਬ ਜੀਕੇ ਦੇ ਵਿੱਚ ਇਹ ਕੁਐਸਚਨ ਸਿੱਧੇ ਬਣਨਗੇ ਅਤੇ ਪੇਪਰ ਏ ਦੇ ਵਿੱਚ ਵੀ ਪੰਜਾਬ ਜੀਕੇ ਆਉਣੀ ਹੈ, ਤਾਂ ਇੱਥੇ ਵੀ ਇਹ ਕੁਐਸਚਨ ਬਣ ਸਕਦੇ ਹਨ। ਅੱਗੇ ਕਹਿੰਦਾ ਹੈ, ਮਾਝੇ ਦਾ ਮੂਲ ਅਰਥ ਕੀ ਹੈ ਦੋਸਤੋ? ਮੱਧ ਦਾ ਖੇਤਰ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਇਹ ਆ ਜਾਵੇਗਾ ਦੋਸਤੋ। ਮੱਧ ਦਾ ਖੇਤਰ ਕਿਸ ਨੂੰ ਕਿਹਾ ਜਾਂਦਾ ਹੈ? ਮਾਝੇ ਦੇ ਏਰੀਏ ਨੂੰ ਕਿਹਾ ਜਾਂਦਾ ਹੈ। ਅੱਗੇ ਕਹਿੰਦਾ ਹੈ, ਇਸ ਨੂੰ ਪੰਜਾਬੀ ਦੀ ਟਕਸਾਲੀ ਭਾਸ਼ਾ ਹੋਣ ਦਾ ਮਾਣ ਪ੍ਰਾਪਤ ਹੈ। ਕਿਸ ਨੂੰ ਦੋਸਤੋ? ਮਾਝੀ ਨੂੰ। ਕਿਹੜੀ ਭਾਸ਼ਾ? ਟਕਸਾਲੀ ਭਾਸ਼ਾ। ਇਹ ਤੁਹਾਨੂੰ ਮੈਂ ਕੱਲ੍ਹ ਕਰਵਾ ਦਿੱਤੇ, patwari 2023 ਦੇ ਵਿੱਚ ਇਹ ਕੁਐਸਚਨ ਬਣ ਚੁੱਕਿਆ ਹੈ। ਤਾਂ ਦੋਸਤੋ, Ett ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ ਇਹ, ਤਾਂ ਐਂਡ ਤੱਕ ਨਾਲ ਜੁੜੇ ਰਹਿਣਾ ਦੋਸਤੋ, ਵਿੱਚੋਂ ਸਕਿਪ ਕਰਨ ਦੀ ਕੋਸ਼ਿਸ਼ ਨਾ ਕਰਨਾ, ਬਹੁਤ ਵੱਡਾ ਲਾਸ ਹੋਵੇਗਾ ਤੁਹਾਡਾ। ਨੈਕਸਟ ਹੈ ਦੋਸਤੋ, ਹੁਣ ਦੇਖੋ ਸਿੱਧੇ ਸਿੱਧੇ ਕੁਐਸਚਨ ਬਣਦੇ ਹਨ, ਤਾਂ ਤੁਹਾਨੂੰ ਮੈਂ ਵਿਦ ਟ੍ਰਿਕ ਵੀ ਦੱਸਾਂਗਾ ਦੋਸਤੋ। ਨੈਕਸਟ ਕਹਿੰਦਾ ਹੈ ਦੁਆਬੀ। ਮਾਝੇ ਦੇ ਤਾਂ ਸਰ ਜੀ ਸਾਨੂੰ ਇੱਕ ਗੱਲ ਪਤਾ ਲੱਗ ਗਈ ਕਿ ਮੱਧ ਦੇ ਖੇਤਰ ਨੂੰ ਮਾਝਾ ਕਿਹਾ ਜਾਂਦਾ ਹੈ। ਇਸ ਨੂੰ ਕੀ ਹੈ? ਟਕਸਾਲੀ ਭਾਸ਼ਾ ਹੋਣ ਦਾ ਮਾਣ ਵੀ ਹਾਸਲ ਹੈ। ਦੂਜਾ ਆ ਗਿਆ ਦੋਸਤੋ ਦੁਆਬ। ਦੁਆਬੀ ਕੀ ਹੈ? ਫਾਰਸੀ ਭਾਸ਼ਾ ਦਾ ਅਰਥ ਹੈ, ਤੇ ਉਹ ਕਿਹੜਾ ਹੈ? ਉਹ ਹੈ ਸਰ ਜੀ ਦੁਆਬ। ਤਾਂ ਪਤਾ ਹੋਣਾ ਚਾਹੀਦਾ ਦੁਆਬ ਕਿੱਥੋਂ ਦਾ ਅਰਥ ਹੈ, ਕਿਹੜੀ ਭਾਸ਼ਾ ਦਾ? ਫਾਰਸੀ ਭਾਸ਼ਾ ਦਾ ਅਰਥ ਹੈ। ਇਹਦਾ ਅਰਥ ਹੈ ਦੋ ਦਰਿਆਵਾਂ ਵਿਚਲਾ ਇਲਾਕਾ। ਦੋਸਤੋ, ਬਹੁਤ ਵਾਰ ਪੇਪਰ ਬੀ ਦੇ ਵਿੱਚ ਇਹ ਕੁਐਸਚਨ ਬਣਿਆ ਹੈ ਤੇ ਏ ਦੇ ਵਿੱਚ ਵੀ ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਨੈਕਸਟ ਕਹਿੰਦਾ ਹੈ ਜੋ ਕਿ ਪਟਵਾਰੀ ਵਿੱਚ, ਐਕਸਾਈਜ਼ ਇੰਸਪੈਕਟਰ ਵਿੱਚ, PSSSB clerk, CCDEO ਦੇ ਵਿੱਚ ਇਹ ਕੁਐਸਚਨ ਬਣਿਆ ਹੈ ਦੋਸਤੋ। ਦੇਖੋ, ਮਲਵਈ ਦਾ ਬਣਿਆ ਸੀ, ਦੁਆਬੀ ਦਾ ਨਹੀਂ ਬਣਿਆ। ਤਾਂ ਦੇਖਦੇ ਹਾਂ ਕਿਹੜਾ ਨਹੀਂ ਬਣਿਆ। ਇਸ ਵਿੱਚ ਮਤਲਬ ਦੁਆਬੀ ਭਾਸ਼ਾ ਵਿੱਚ ਵਾਵੇ ਦੀ ਥਾਂ ਬੱਬੇ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਲਾਈਨ ਹੈ ਇਹ। ਤਾਂ ਇਹ ਆਪਾਂ ਵਿਦ ਟ੍ਰਿਕ ਵੀ ਯਾਦ ਕਰਾਂਗੇ, ਬਟ ਆਪਾਂ ਚੰਗੀ ਤਰ੍ਹਾਂ ਇਸ ਨੂੰ ਪੜ੍ਹ ਲਈਏ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਕਿ ਐਗਜ਼ਾਮਪਲ ਹੀ ਆ ਸਕਦੀ ਹੈ ਉੱਥੇ ਤੇ ਪੁੱਛ ਲਵੇਗਾ ਕਿ ਦੱਸੋ ਕਿਹੜੀ ਭਾਸ਼ਾ ਵਿੱਚ ਇਹ ਬੋਲਿਆ ਜਾਂਦਾ ਹੈ। ਪੇਪਰ ਏ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਪੁੱਛਿਆ ਜਾ ਸਕਦਾ ਹੈ ਦੋਸਤੋ। ਤਾਂ ਦੇਖੋ ਲਾਈਨ ਕੀ ਹੈ, ਬੈਠ ਕੇ ਦੀ ਬੱਖੀ ਵਿੱਚ, ਵਿੱਚ ਨਹੀਂ ਸੌਰੀ, ਬੱਖੀ ਵਿੱਚ ਵੱਟਾ ਵੱਜਿਆ। ਤਾਂ ਵਾਵੇ ਦੀ ਥਾਂ ਤੇ ਬੱਬਾ ਵਰਤਿਆ ਗਿਆ ਹੈ। ਬਸ ਤੁਸੀਂ ਇਹੀ ਦੇਖਣਾ ਹੈ ਕਿ ਵਾਵੇ ਦੀ ਥਾਂ ਤੇ ਬੱਬਾ ਕਿੱਥੇ ਦੇਖਿਆ, ਕਿੱਥੇ ਲਿਖਿਆ ਜਾਂਦਾ ਹੈ। ਤਾਂ ਦੋਸਤੋ ਦੇਖੋ, ਜਦੋਂ ਅਸੀਂ ਬੱਬਾ ਬੋਲਦੇ ਹਾਂ ਤਾਂ ਦੁਆਬਾ ਬੋਲੀਏ ਤਾਂ ਉਸਦੇ ਪਿੱਛੇ ਆਵਾਜ਼ ਨਿਕਲਦੀ ਹੈ ਬੱਬੇ ਦੀ। ਤਾਂ ਦੁਆਬਾ ਬੋਲਦੇ ਹਾਂ ਤਾਂ ਬੱਬੇ ਦੀ ਆਵਾਜ਼ ਪਿੱਛੇ ਆਉਂਦੀ ਹੈ, ਤੇ ਜਦੋਂ ਬੱਬਾ ਬੋਲੋਗੇ ਤਾਂ ਉਦੋਂ ਦੁਆਬਾ ਆ ਜਾਵੇਗਾ, ਈਜ਼ਲੀ ਆ ਜਾਵੇਗਾ। ਤਾਂ ਦੋਸਤੋ, ਇਹ ਇੱਕ ਟ੍ਰਿਕ ਹੈ, ਸਮਾਰਟਨੈਸ ਐਪਰੋਚ ਹੈ ਦੋਸਤੋ। ਤਾਂ ਜਦੋਂ ਬੱਬੇ ਦੀ ਗੱਲ ਆਵੇਗੀ, ਵਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਂਦਾ ਹੈ, ਤਾਂ ਉਹ ਕਿੱਥੇ ਬੋਲਿਆ ਜਾਂਦਾ ਹੈ? ਦੁਆਬੀ ਭਾਸ਼ਾ ਵਿੱਚ ਬੋਲਿਆ ਜਾਂਦਾ, ਦੁਆਬੇ ਏਰੀਏ ਵਿੱਚ ਬੋਲਿਆ ਜਾਂਦਾ ਹੈ। ਅਤੇ ਦੁਆਬੇ ਏਰੀਏ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਪੰਜਾਬ ਦੇ 4 ਜ਼ਿਲ੍ਹੇ ਆਉਂਦੇ ਹਨ ਦੋਸਤੋ। ਕਿਹੜੇ ਕਿਹੜੇ, ਕਮੈਂਟ ਬਾਕਸ ਵਿੱਚ ਦੱਸ ਦਵੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਬਣਨਗੇ। ਅਤੇ ਦੋਸਤੋ, ਜੇਕਰ ਤੁਸੀਂ ਵਿਦ ਇਨ ਸੈਕਿੰਡ ਦੇ ਵਿੱਚ ਇਸ ਦਾ ਆਨਸਰ ਲਾਓਗੇ ਤਾਂ ਬੈਸਟ ਹੈ। ਜੇਕਰ ਤੁਸੀਂ 3-4 ਸੈਕਿੰਡ ਲਾ ਕੇ ਇਸ ਦਾ ਆਨਸਰ ਕਰ ਰਹੇ ਹੋ ਤਾਂ ਕਿਤੇ ਨਾ ਕਿਤੇ ਇਹ ਕਮੀ ਰਹਿ ਜਾਵੇਗੀ ਮੈਰਿਟ ਦੇ ਵਿੱਚ ਆਉਣ ਲਈ। ਤਾਂ ਦੋਸਤੋ, I hope ਤੁਸੀਂ ਇਹ ਗੱਲ ਸਮਝ ਗਏ ਹੋਵੋਗੇ, ਮਤਲਬ ਕਿ ਟਾਈਮ ਦੀ ਇੰਨੀ ਇੰਪੋਰਟੈਂਸ ਹੈ ਸਾਡੇ ਲਈ। ਤਾਂ ਉਸ ਤੋਂ ਅੱਗੇ ਹੁਣ ਦੁਆਬੇ ਦੀ ਗੱਲ ਕੀਤੀ ਸੀ। ਦੁਆਬੇ ਤੋਂ ਇੱਕ ਸਾਨੂੰ ਇੰਪੋਰਟੈਂਟ ਚੀਜ਼ ਦੇਖਣ ਨੂੰ ਇਹ ਮਿਲੀ ਕਿ ਵਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਂਦਾ ਹੈ। ਦੂਜੀ ਇਹ ਮਿਲੀ ਕਿ ਇਹ ਫਾਰਸੀ ਭਾਸ਼ਾ ਦਾ ਅਰਥ ਹੈ ਦੁਆਬਾ ਦੋਸਤੋ, ਤੇ ਦੋ ਦਰਿਆਵਾਂ ਦੇ ਵਿਚਲੇ ਇਲਾਕੇ ਨੂੰ ਦੁਆਬਾ ਕਿਹਾ ਜਾਂਦਾ। ਕਾਫੀ ਚੀਜ਼ਾਂ ਸਾਨੂੰ ਇੱਥੋਂ ਮਿਲ ਗਈਆਂ। ਨੈਕਸਟ ਹੈ ਦੋਸਤੋ ਮਲਵਈ। ਤਾਂ ਮਲਵਈ ਦਾ ਕੁਐਸਚਨ ਸਿੱਧਾ ਸਿੱਧਾ ਬਣਿਆ ਵੀ ਸੀ ਪੇਪਰ ਦੇ ਵਿੱਚ ਕਿ ਕਿੱਥੇ ਬੋਲੀ ਜਾਂਦੀ ਹੈ? ਮਾਲਵੇ ਇਲਾਕੇ ਵਿੱਚ ਸਰ ਜੀ ਇਹ ਬੋਲੀ ਜਾਂਦੀ ਹੈ, ਸਾਨੂੰ ਪਤਾ ਹੈ। ਹੁਣ ਦੋਸਤੋ, ਡੋਲੂ ਮਾਂਜਣ ਵਾਲਾ ਕੁਐਸਚਨ ਹੈ। ਮਾਲਵਾ ਸ਼ਬਦ ਮਾਲਵ ਤੋਂ ਬਣਿਆ ਹੈ, ਜੋ ਆਰੀਆ ਲੋਕਾਂ ਦੀ ਇੱਕ ਜਾਤੀ ਸੀ। ਬਹੁਤ ਇੰਪੋਰਟੈਂਟ ਹੈ ਦੋਸਤੋ, ਮਾਲਵਾ ਸ਼ਬਦ ਮਾਲਵ ਤੋਂ ਬਣਿਆ ਹੈ, ਜੋ ਕਿ ਸੀ ਆਰੀਆ ਲੋਕਾਂ ਦੀ ਇੱਕ ਜਾਤੀ ਸੀ।
ਇਸ ਵਿੱਚ ਵਾਵੇ ਦੀ ਥਾਂ ਮੰਮੇ ਦੀ ਵਰਤੋਂ ਹੁੰਦੀ ਹੈ। ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਐਗਜ਼ਾਮਪਲ, ਜਿਵੇਂ ਤੀਵੀਂ ਨੂੰ ਤੀਵੀਂ ਕਹਿਤਾ, ਆਵਾਂਗਾ ਨੂੰ ਆਵਾਂਗਾ ਕਹਿਤਾ। ਤਾਂ ਦੋਸਤੋ, ਯਾਦ ਰੱਖਣਾ ਹੈ, ਵਾਵੇ ਦੀ ਥਾਂ ਤੇ ਮੰਮੇ ਦੀ ਵਰਤੋਂ ਹੁੰਦੀ ਹੈ, ਉਹ ਮਲਵਈ 'ਚ ਹੁੰਦੀ ਹੈ। ਵਾਵੇ ਦੀ ਥਾਂ ਤੇ ਬੱਬਾ, ਜਦੋਂ ਬੱਬਾ ਬੋਲਿਆ ਦੁਆਬਾ ਯਾਦ ਆ ਜਾਵੇਗਾ। ਆਪਸ਼ਨ ਨੂੰ ਦੇਖ ਕੇ ਦੁਆਬਾ ਪਿਆ ਹੋਵੇਗਾ ਤਾਂ ਬੱਬਾ ਦੁਆਬਾ ਲਾਉਂਗੇ ਤਾਂ ਦੋਸਤੋ ਤੁਹਾਡਾ ਇੱਕ ਨੰਬਰ ਤਾਂ ਇਹ ਪੱਕਾ ਹੋ ਗਿਆ। ਇਸੇ ਤਰ੍ਹਾਂ ਅਸੀਂ ਮਲਵਈ ਦੀ ਵੀ ਗੱਲ ਕਰ ਲੈਂਦੇ ਹਾਂ। ਜਦੋਂ ਮਲਵਈ ਪੈਂਦਾ ਹੈ ਤਾਂ ਮੰਮੇ ਤੋਂ ਪੈਂਦਾ ਹੈ ਦੋਸਤੋ ਮਲਵਈ, ਤਾਂ ਸਿੱਧਾ ਯਾਦ ਰੱਖਣਾ ਹੈ, ਵਾਵੇ ਦੀ ਥਾਂ ਤੇ ਮੰਮੇ ਦੀ ਵਰਤੋਂ ਹੁੰਦੀ ਹੈ ਤਾਂ ਕਿਸ ਭਾਸ਼ਾ ਵਿੱਚ ਹੁੰਦੀ ਹੈ ਜੀ? ਮਲਵਈ ਦੇ ਵਿੱਚ ਹੁੰਦੀ ਹੈ ਦੋਸਤੋ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਜੇਕਰ ਦੋਸਤੋ ਇਹ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ। ਨੈਕਸਟ ਦੇਖਿਆ ਜਾਵੇ ਦੋਸਤੋ, ਟੂ ਬੀ ਪੁਆਇੰਟ ਕੁਐਸਚਨ ਹੀ ਬਣੇ ਹਨ ਇਸ ਦੇ ਵਿੱਚ। ਅੱਗੇ ਕਹਿੰਦਾ ਹੈ ਪੁਆਧੀ। ਹੁਣ ਦੋਸਤੋ ਪੁਆਧੀ ਬਾਰੇ ਦੇਖਦੇ ਹਾਂ। ਪੰਜਾਬ ਦੇ ਵਿੱਚ ਇਹ ਵੀ ਦੱਸਾਂਗੇ ਕਿਹੜੀ ਕਿਹੜੀ ਬੋਲੀ ਜਾਂਦੀ ਹੈ। ਪੁਆਧ ਦਾ ਭਾਵ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ। ਆਹ ਬਹੁਤ ਇੰਪੋਰਟੈਂਟ ਲਾਈਨ ਹੈ ਦੋਸਤੋ। ਕੁਐਸਚਨ ਸਿੱਧਾ ਸਿੱਧਾ ਬਣੇਗਾ ਕਿ ਪੁਆਧ ਦਾ ਕੀ ਅਰਥ ਹੈ? ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ ਇਹਨਾਂ ਵਿੱਚੋਂ ਕਿਸ ਨੂੰ ਕਹਿੰਦੇ ਹਨ? ਜਿਸ ਤਰ੍ਹਾਂ ਮਰਜ਼ੀ ਬਣ ਸਕਦਾ ਹੈ। ਇਹ ਪੰਜਾਬ ਦੇ ਪੂਰਬੀ ਭਾਗ ਨੂੰ ਵੀ ਕਿਹਾ ਜਾਂਦਾ ਹੈ। ਵੈਰੀ ਇੰਪੋਰਟੈਂਟ ਦੋਸਤੋ, ਮੋਸਟ ਇੰਪੋਰਟੈਂਟ ਲਾਈਨ ਹੈ। ਪੰਜਾਬ ਦੇ ਪੂਰਬੀ ਭਾਗ ਨੂੰ ਵੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਪੁਆਧ। ਪੁਆਧੀ ਉੱਥੇ ਹੀ ਬੋਲੀ ਜਾਂਦੀ ਹੈ ਦੋਸਤੋ। ਇਸ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ। ਦੋਸਤੋ, ਤਿੰਨ ਲਾਈਨਾਂ ਆ ਗਈਆਂ। ਇੱਕ ਤਾਂ ਸਰ ਜੀ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ, ਇੱਕ ਪੂਰਬੀ ਭਾਗ ਪੰਜਾਬ ਦਾ ਉਹਨੂੰ ਕਿਹਾ ਜਾਂਦਾ, ਤੇ ਇੱਕ ਪਹਾੜ ਦੇ ਪੈਰਾਂ ਦਾ ਇਲਾਕਾ ਉਸ ਨੂੰ ਵੀ ਕਿਹਾ ਜਾਂਦਾ ਹੈ। ਤਾਂ ਤਿੰਨੇ ਚੀਜ਼ਾਂ ਯਾਦ ਰੱਖਣੀਆਂ ਹਨ। ਇੱਥੇ ਦੋਸਤੋ ਹਾਹੇ ਦਾ ਵਿਸ਼ੇਸ਼ ਉਚਾਰਨ ਕਰਦੇ ਹਾਂ, ਇਹ ਯਾਦ ਰੱਖਣਾ ਹੈ। ਹਾਹੇ ਦਾ ਵਿਸ਼ੇਸ਼ ਉਚਾਰਨ ਇਹਨਾਂ ਵਿੱਚੋਂ ਕਿਸ ਉਪਭਾਸ਼ਾ ਵਿੱਚ ਹੁੰਦਾ ਹੈ? ਤਾਂ ਉਹ ਹੁੰਦਾ ਹੈ ਪੁਆਧੀ ਦੇ ਵਿੱਚ ਹੁੰਦਾ ਹੈ ਦੋਸਤੋ। ਇਹ ਯਾਦ ਰੱਖਣਾ ਹੈ, ਇਹ ਵੀ ਮੋਸਟ ਇੰਪੋਰਟੈਂਟ ਲਾਈਨ ਹੈ। ਨੈਕਸਟ ਹੈ ਦੋਸਤੋ, ਨੈਕਸਟ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਸਾਡੇ ਪੰਜਾਬ ਦੇ ਵਿੱਚ ਚਾਰ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਕਿਹੜੀਆਂ-ਕਿਹੜੀਆਂ? ਇੱਕ ਤਾਂ ਸਰ ਜੀ ਮਾਝੀ ਹੋ ਗਈ, ਦੁਆਬੀ ਹੋ ਗਈ, ਮਲਵਈ ਹੋ ਗਈ ਤੇ ਪੁਆਧੀ ਹੋ ਗਈ। ਤਾਂ ਇਹ ਦੋਸਤੋ ਯਾਦ ਰੱਖਣਾ ਹੈ, ਪੇਪਰ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛਿਆ ਜਾਵੇਗਾ। ਨੈਕਸਟ ਦੋਸਤੋ ਗੱਲ ਕਰੀਏ ਤਾਂ ਕਹਿੰਦਾ ਹੈ ਪੋਠੋਹਾਰੀ।
ਜੋ ਹੈ ਪੋਠੋਹਾਰੀ ਹੈ, ਇਹ ਕੀ ਕਹਿੰਦਾ ਹੈ? ਇਹ ਇਲਾਕਾ ਪੁਰਾਣੇ ਸਮੇਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਖੇਤਰ ਸੀ। ਯਾਦ ਰੱਖਣਾ ਦੋਸਤੋ, ਪਾਲੀ ਭਾਸ਼ਾ ਦਾ ਵਿੱਦਿਅਕ ਖੇਤਰ ਕਿਹੜਾ ਸੀ? ਪੋਠੋਹਾਰੀ ਸੀ। ਇਸ ਇਲਾਕੇ ਵਿੱਚ ਤਕਸ਼ਲਾ ਯੂਨੀਵਰਸਿਟੀ ਸਥਿਤ ਹੈ। ਤਾਂ ਇਹ ਵੀ ਯਾਦ ਰੱਖਣਾ ਹੈ, ਕਿਹੜੀ ਯੂਨੀਵਰਸਿਟੀ ਸਥਿਤ ਹੈ ਪੋਠੋਹਾਰੀ ਇਲਾਕੇ ਦੇ ਵਿੱਚ? ਤਕਸ਼ਲਾ ਯੂਨੀਵਰਸਿਟੀ ਸਥਿਤ ਹੈ। ਤੇ ਇਹ ਕਿੱਥੇ ਬੋਲੀ ਜਾਂਦੀ ਹੈ? ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਹੈ। ਪੱਪੇ ਤੇ ਪਾਕਿਸਤਾਨ, ਪੱਪੇ ਤੇ ਪੋਠੋਹਾਰੀ, ਇਹ ਇਸ ਦੀ ਟ੍ਰਿਕ ਹੈ ਦੋਸਤੋ। ਨੈਕਸਟ ਹੈ ਦੋਸਤੋ ਮੁਲਤਾਨੀ। ਮੁਲਤਾਨੀ ਮਿੱਟੀ ਮਤਲਬ ਕਿ ਮੁਲਤਾਨੀ, ਮੁਲਤਾਨ ਤੋਂ ਯਾਦ ਆ ਗਿਆ ਸਾਨੂੰ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਸਥਾਨ ਹੈ। ਪਾਕਿਸਤਾਨ ਵਿੱਚ ਇਹ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ। ਕੁਐਸਚਨ ਆਵੇਗਾ, ਪਾਕਿਸਤਾਨ ਵਿੱਚ ਸਭ ਤੋਂ ਵੱਧ ਉਪਬੋਲੀ ਕਿਹੜੀ ਬੋਲੀ ਜਾਂਦੀ ਹੈ? ਤਾਂ ਉਹ ਕਿਹੜੀ ਹੈ? ਮੁਲਤਾਨੀ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਹੈ ਜੀ ਡੋਗਰੀ। ਡੋਗਰੀ ਇਸ ਭਾਸ਼ਾ ਨੂੰ 8 ਅਨੁਸੂਚੀ ਵਿੱਚ ਦਰਜ ਭਾਰਤੀ ਭਾਸ਼ਾਵਾਂ ਦੇ ਨਾਲ ਬਤੌਰ ਸੁਤੰਤਰ ਭਾਸ਼ਾ ਮਾਨਤਾ ਦਿੱਤੀ ਗਈ ਹੈ। ਤਾਂ ਦੋਸਤੋ, ਸਿੱਧਾ ਕੁਐਸਚਨ ਬਣਦਾ ਹੈ ਕਿ ਦੱਸੋ ਇਹਨਾਂ ਵਿੱਚੋਂ 22 ਭਾਸ਼ਾਵਾਂ ਵਿੱਚ ਕਿਹੜੀ ਭਾਸ਼ਾ ਨਹੀਂ ਆਉਂਦੀ? ਤਾਂ ਉੱਥੇ ਆਪਸ਼ਨ 'ਚ ਦੋਸਤੋ 101% ਡੋਗਰੀ ਪਿਆ ਹੋਵੇਗਾ, ਤਾਂ ਉੱਥੇ ਲਾ ਕੇ ਆਉਣਗੇ, ਟਿਕ ਕਰਕੇ ਆਉਣਗੇ, ਤਾਂ ਗਲਤ ਹੋ ਜਾਵੇਗਾ। ਦੋਸਤੋ, ਤੁਸੀਂ ਧਿਆਨ ਨਾਲ ਦੇਖਣਾ ਹੈ ਕਿ ਡੋਗਰੀ ਕੀ ਹੈ। 8ਵੀਂ ਅਨੁਸੂਚੀ ਵਿੱਚ ਦਰਜ ਜੋ 22 ਪ੍ਰਮਾਣਿਕ ਭਾਸ਼ਾਵਾਂ ਹਨ, ਉਹਨਾਂ ਵਿੱਚ ਇਹ ਵੀ ਦਰਜ ਹੈ ਦੋਸਤੋ, ਯਾਦ ਰੱਖਣਾ ਹੈ। ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਵਿੱਚ ਇਹ ਭਾਸ਼ਾ ਬੋਲੀ ਜਾਂਦੀ ਹੈ। ਤਾਂ ਯਾਦ ਰੱਖਣਾ ਹੈ, ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਵਿੱਚ ਇਹ ਭਾਸ਼ਾ ਬੋਲੀ ਜਾਂਦੀ ਹੈ। ਤਾਂ ਦੋਸਤੋ, ਇਹ ਸੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਉਪਭਾਸ਼ਾਵਾਂ ਦਾ। ਨੈਕਸਟ ਦੀ ਗੱਲ ਕਰੀਏ ਤਾਂ ਵਿਆਕਰਨ ਦਾ ਥੋੜ੍ਹਾ ਜਿਹਾ ਹਿੱਸਾ ਜੋ ਕਿ ਬੜਾ ਇੰਪੋਰਟੈਂਟ ਹੈ, ਪੇਪਰ ਇੱਥੋਂ ਬਣੇਗਾ, ਕੁਐਸਚਨ ਇੱਥੋਂ ਬਣੇਗਾ, ਸੌਰੀ। ਤਾਂ ਦੋਸਤੋ ਦੇਖ ਲੈਂਦੇ ਹਾਂ। ਹੁਣ ਦੇਖੋ, ਇਹ ਕਹਿੰਦਾ ਹੈ ਵਿਆਕਰਨ ਦੇ ਕਿੰਨੇ ਅੰਗ ਹਨ? 4 ਮੁੱਖ ਅੰਗ ਹਨ। ਜੇਕਰ ਧੁਨੀਆਂ ਦਾ ਅਧਿਐਨ ਕੀਤਾ ਜਾਵੇ ਤਾਂ ਉਸ ਨੂੰ ਧੁਨੀ ਬੋਧ ਕਹਿੰਦੇ ਹਨ। ਸ਼ਬਦਾਂ ਦਾ ਅਧਿਐਨ ਕਰਦਾ ਹੈ, ਉਸ ਨੂੰ ਸ਼ਬਦ ਬੋਧ ਕਹਿੰਦੇ ਹਨ। ਅਤੇ ਜੇਕਰ ਵਾਕਾਂ ਦਾ ਅਧਿਐਨ ਕੀਤਾ ਜਾਵੇ ਤਾਂ ਉਸ ਨੂੰ ਕੀ ਕਹਿੰਦੇ ਹਨ? ਵਾਕ ਬੋਧ ਕਹਿੰਦੇ ਹਨ। ਅਤੇ ਜੇਕਰ ਸ਼ਬਦਾਂ ਅਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਹੋਵੇ ਤਾਂ ਉਸ ਨੂੰ ਕੀ ਕਹਿੰਦੇ ਹਨ? ਅਰਥ ਬੋਧ ਕਿਹਾ ਜਾਂਦਾ ਹੈ। ਤਾਂ ਦੋਸਤੋ, ਇਹ ਯਾਦ ਰੱਖਣਾ ਹੈ। ਪੇਪਰ ਵਿੱਚ ਆਇਆ ਸੀ, ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ ਹੈ। ਸਭ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਸ਼ਬਦ ਹੈ।
ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ ਹੈ। ਅਰਥਯੁਕਤ ਇਕਾਈ ਕਿਹੜੀ ਹੈ? ਸ਼ਬਦ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੇ ਕੁਐਸਚਨ ਬਣਦੇ ਹਨ, ਤੁਹਾਨੂੰ ਸਾਰੇ ਕਰਾ ਦਿੱਤੇ ਜਾਣਗੇ। ਅੱਗੇ ਹੈ, ਵਿਆਕਰਨ ਮੂਲ ਰੂਪ ਵਿੱਚ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਯਾਦ ਰੱਖਣਾ, ਇਹ ਵਿਆਕਰਨ ਹੈ ਜੋ ਸੰਸਕ੍ਰਿਤ ਭਾਸ਼ਾ ਦਾ ਕੀ ਹੈ? ਸ਼ਬਦ ਹੈ। ਇਹਦਾ ਅਰਥ ਕੀ ਹੈ ਦੋਸਤੋ? ਵਿਸ਼ਲੇਸ਼ਣ ਕਰਨਾ। ਇਹਦਾ ਅਰਥ ਹੈ ਜੋ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਉਹਦਾ ਹੈ ਵਿਸ਼ਲੇਸ਼ਣ ਕਰਨਾ। ਇਸ ਭਾਸ਼ਾ ਨੂੰ ਵਰਤਣ ਵੇਲੇ ਜਿਨ੍ਹਾਂ ਨਿਯਮਾਂ ਦੀ ਵਰਤੋਂ ਹੁੰਦੀ ਹੈ। ਹੁਣ ਦੇਖੋ ਦੋਸਤੋ, ਕੁਐਸਚਨ ਬਣਦਾ ਹੈ ਕਿ ਜਿਸ ਵਿੱਚ ਨਿਯਮਾਂ ਦੀ ਵਰਤੋਂ ਹੁੰਦੀ ਹੈ, ਉਹ ਕਿਸ ਵਿੱਚ ਹੁੰਦੀ ਹੈ? ਤਾਂ ਦੇਖੋ, ਜਦੋਂ ਨਿਯਮ ਆ ਗਿਆ, ਰੂਲ ਆ ਗਿਆ, ਰੂਲ ਜਦੋਂ ਲੱਗਦੇ ਹਨ ਤਾਂ ਗ੍ਰਾਮਰ ਵਿੱਚ ਲੱਗਦੇ ਹਨ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨ ਕਿਹਾ ਜਾਂਦਾ ਹੈ। ਵਿਆਕਰਨ ਦੇ ਨਿਯਮ ਬਣਾਏ ਨਹੀਂ ਜਾਂਦੇ, ਇਹ ਭਾਸ਼ਾ ਵਿੱਚੋਂ ਹੀ ਪਛਾਣੇ ਜਾਂਦੇ ਹਨ। ਦੋਸਤੋ, ਵਿਆਕਰਨ ਦੇ ਨਿਯਮ ਕਦੇ ਵੀ ਬਣਾਏ ਨਹੀਂ ਜਾਂਦੇ। ਜਦੋਂ ਕੀ ਹੈ ਕਿਸੇ ਵਾਕ ਨੂੰ ਬੋਲਦੇ ਹਾਂ ਤਾਂ ਉਸਦੇ ਕੀ ਹੈ ਨਿਯਮ ਆਟੋਮੈਟਿਕ ਹੀ ਬਣ ਜਾਂਦੇ ਹਨ, ਪਛਾਣੇ ਜਾਂਦੇ ਹਨ, ਤਾਂ ਭਾਸ਼ਾ ਵਿੱਚੋਂ ਹੀ ਪਛਾਣੇ ਜਾਂਦੇ ਹਨ। ਕਿਹੜੇ ਕਿਹੜੇ ਹਨ? ਭਾਸ਼ਾ ਦੀਆਂ ਉਪਭਾਸ਼ਾਵਾਂ ਤੋਂ ਇਲਾਵਾ, ਹੁਣ ਇਹਨਾਂ ਤੋਂ ਇਲਾਵਾ ਕੁਝ ਹੋਰ ਵੰਨਗੀਆਂ ਵੀ ਹੁੰਦੀਆਂ ਹਨ। ਤਾਂ ਦੋਸਤੋ, ਬੜਾ ਇੰਪੋਰਟੈਂਟ ਹੈ ਇਹ ਪੜ੍ਹਨਾ, ਕਿਉਂਕਿ ਉਪਭਾਸ਼ਾਵਾਂ ਮੇਨ ਮੇਨ ਪੜ੍ਹ ਜਾਂਦੇ ਹਨ। ਉਹ ਕਿਹੜੀਆਂ ਕਿਹੜੀਆਂ ਹਨ ਸਰ ਜੀ? ਇੱਕ ਤਾਂ ਹੈ ਵਿਅਕਤੀਗਤ ਵੰਨਗੀ। ਇਸ ਵਿੱਚ ਅਪਭਾਸ਼ਾ ਜਾਂ ਕੀ ਹੁੰਦਾ ਹੈ? ਸਲੈਂਗ ਆਉਂਦੀ ਹੈ। ਯਾਦ ਰੱਖਣਾ, ਅਪਭਾਸ਼ਾ ਜਾਂ ਸਲੈਂਗ ਆਉਂਦੀ ਹੈ। ਇਸ ਵਿਚਲੇ ਸ਼ਬਦ ਅਪਭਾਸ਼ਾ ਮਿਹਣੇ, ਚਿੜ, ਨਿੰਦਿਆ ਅਤੇ ਕਟਾਖਸ ਆਦਿ ਨਾਲ ਸੰਬੰਧਿਤ ਹੁੰਦੇ ਹਨ। ਮਤਲਬ ਕੀ ਹੈ? ਅਬਿਊਜ਼ਿੰਗ ਵਰਡ ਯੂਜ਼ ਕੀਤੇ ਜਾਂਦੇ ਹਨ ਵਿਅਕਤੀਗਤ ਵੰਨਗੀ ਵਿੱਚ। ਜਦੋਂ ਕੀ ਹੈ ਅਸੀਂ ਗੱਲ ਕਰਦੇ ਹਾਂ ਤਾਂ ਕੋਈ ਨਾ ਕੋਈ ਗੱਲ ਅਸੀਂ ਆਪਣੇ ਵੱਲੋਂ ਕਹਿ ਦਿੰਦੇ ਹਾਂ, ਤਾਂ ਉਹਨੂੰ ਕੀ ਕਹਿੰਦੇ ਆ? ਗੁਪਤ ਭਾਸ਼ਾ ਵੀ ਇਸੇ ਵੰਨਗੀ ਦਾ ਕੀ ਹੈ? ਹਿੱਸਾ ਹੈ। ਵਿਅਕਤੀਗਤ ਆਪਦੇ ਵੱਲੋਂ ਬਣਾਈ ਗਈ ਭਾਸ਼ਾ ਗੁਪਤ ਭਾਸ਼ਾ ਕੀ ਹੁੰਦੇ ਹਨ? ਵੱਖਰੇ ਕੋਡ ਹੁੰਦੇ ਹਨ। ਇਹ ਯਾਦ ਰੱਖਣਾ ਦੋਸਤੋ, ਵਿਅਕਤੀਗਤ ਵੰਨਗੀ ਵਿੱਚ ਇਹਨਾਂ ਵਿੱਚੋਂ ਕੀ ਆਉਂਦਾ ਹੈ? ਤਾਂ ਗੁਪਤ ਭਾਸ਼ਾ ਆਉਂਦੀ ਹੈ। ਉੱਥੇ ਆਪਸ਼ਨ ਦੇ ਵਿੱਚ ਗੁਪਤ ਭਾਸ਼ਾ ਹੋਵੇਗਾ ਦੋਸਤੋ, ਤਾਂ ਯਾਦ ਰੱਖਣਾ ਹੈ। ਅੱਗੇ ਹੈ ਦੋਸਤੋ ਪਿਜਨ ਐਂਡ ਕਰਿਓਲ ਵੰਨਗੀ। ਇੱਕ ਤਾਂ ਸੀ ਵਿਅਕਤੀਗਤ ਵੰਨਗੀ, ਇਹ ਹੈ ਪਿਜਨ ਅਤੇ ਕਰਿਓਲ ਵੰਨਗੀ। ਤਾਂ ਅੱਜ ਕੱਲ੍ਹ ਇਹ ਵੰਨਗੀਆਂ ਉੱਭਰਵੇਂ ਰੂਪ ਵਿੱਚ ਸਾਹਮਣੇ ਆ ਰਹੀਆਂ ਹਨ। ਪਿਜਨ ਦਾ ਭਾਵ ਹੈ ਕੰਮ ਚਲਾਊ ਭਾਸ਼ਾ। ਦੋਸਤੋ, ਯਾਦ ਰੱਖਣਾ, ਪਿਜਨ ਦਾ ਕੀ ਭਾਵ ਹੈ? ਕੰਮ ਚਲਾਊ ਭਾਸ਼ਾ। ਅਤੇ ਸਮਾਂ ਪਾ ਕੇ ਇਹ ਕੰਮ ਚਲਾਊ ਭਾਸ਼ਾ ਜਦੋਂ ਸਥਾਨਕ ਬਣ ਜਾਵੇ, ਉਸ ਨੂੰ ਕੀ ਕਹਿੰਦੇ ਹਨ? ਕਰਿਓਲ ਕਹਿੰਦੇ ਹਨ।
ਪਿਜਨ ਹੁੰਦੀ ਹੈ ਕੰਮ ਚਲਾਊ ਭਾਸ਼ਾ ਅਤੇ ਜਦੋਂ ਇਹ ਕੀ ਹੈ ਸਥਾਨਕ ਭਾਸ਼ਾ ਬਣ ਜਾਵੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਿਓਲ ਕਿਹਾ ਜਾਂਦਾ ਹੈ। ਤਾਂ ਦੋਸਤੋ, ਮਾਸਟਰ ਕੇਡਰ ਵਾਲਿਆਂ ਲਈ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਦੋਨੇ, ਕਿਉਂਕਿ ਉਹਨਾਂ ਨੂੰ ਇਹ ਪੁੱਛੇ ਹੀ ਜਾਣਗੇ ਅਤੇ ਪੇਪਰ ਏ ਦੇ ਵਿੱਚ ਬਹੁਤ ਘੱਟ ਚਾਂਸ ਹਨ ਕਿ ਇਹ ਦੋ ਪੁੱਛੇ ਜਾਣ। ਉਪਭਾਸ਼ਾਵਾਂ ਤੋਂ ਇਲਾਵਾ ਵੰਨਗੀਆਂ ਜਿਹੜੀਆਂ ਹੁੰਦੀਆਂ ਹਨ, ਉਹ ਪੁੱਛੀਆਂ ਜਾਣ ਤੇ ਪੇਪਰ ਨੂੰ ਟਫ ਕਰਨ ਦੇ ਲਈ ਇਹਨਾਂ ਨੂੰ ਪਾਵੇਗਾ ਹੀ। ਤਾਂ ਦੋਸਤੋ, ਤੁਸੀਂ ਕਰਕੇ ਹੀ ਚੱਲਣਾ ਹੈ। ਤੁਸੀਂ ਉਹ ਚੀਜ਼ ਕਰ ਲਿਆ ਕਰੋ ਜੋ ਤੁਹਾਨੂੰ ਕੀ ਹੈ ਫਸਟ ਟਾਈਮ ਮਿਲਦੀ ਹੈ। ਸਮਝ ਲਿਆ ਕਰੋ ਕਿ ਇਹ ਲਾਸਟ ਟਾਈਮ ਹੀ ਮਿਲੀ ਹੈ ਸਾਨੂੰ, ਤਾਂ ਪੇਪਰ ਦੇ ਵਿੱਚ ਇਹ ਪੁੱਛੀ ਜਾ ਸਕਦੀ ਹੈ। ਤਾਂ ਦੋਸਤੋ, ਗ੍ਰੈਬ ਉਸ ਨੂੰ ਉਸੇ ਵਕਤ ਕਰ ਲਿਆ ਕਰੋ। ਤਾਂ ਇਹ ਸੀ ਦੋਸਤੋ ਵਿਆਕਰਨ ਅਤੇ ਜੋ ਬਾਕੀ ਰਹਿੰਦੇ ਸਨ ਉਹ ਸੀ ਦੋਸਤੋ। ਤਾਂ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। Thanks for watching my this video. ਸਤਿ ਸ਼੍ਰੀ ਅਕਾਲ ਜੀ।